ਜਾ, ਮੈਂ ਸੁੱਟਲੇ ਤੈਨੂੰ ਬਾਜਾਂ ਮਾਰੀ ਜਾਂਦਾ।
ਮਰ ਜਾਣੇ, ਮੈਨੂੰ ਭੁੱਖ ਲੱਗੀ ਸੀ, ਪਿੱਛੇ ਖੜੀ ਸੀ ਮੈਂ।
ਅੱਛਾ ਅੱਛਾ।
ਨੂਡਲ ਖਾਣ ਗਈ ਹੋਈ ਸੀ।
ਅੱਛਾ, ਪਰ ਇੱਕ ਗੱਲ ਆ ਭੁਟੋ।
ਹਾਂ।
ਇਹ ਸਾਰੇ ਜਿੰਨੇ ਆ ਪਿੰਡਾਂ ਵਾਲੇ ਆ, ਤੁਹਾਡੇ ਵਾਂਗੂ ਸ਼ਹਿਰਾਂ ਵਾਲੇ ਨਹੀਂ।
ਵੀ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ ਹੁੰਨੀਆਂ, ਇੰਟੈਲੀਜੈਂਟ ਹੁੰਨੀਆਂ।
ਹੈਂ। ਹੈਂ। ਨੀ ਕਿਵੇਂ?
ਵੇ ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੀ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਣੀਆਂ, ਪਤਾ ਕਿਵੇਂ?
ਹਾਂ। ਹੈਂ। ਕਿਵੇਂ?
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਾ ਰਹਿੰਦਾ।
ਸਾਡੇ ਕਿਹੜੇ ਗੁੱਡ ਮਾਰਨਿੰਗ?
ਹਾਂ।
ਸਾਡੇ ਤਾਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਆਈ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ, ਵੇ ਜੱਸੀ ਦੇ ਡੈਡੀ ਨੂੰ ਸੱਦ ਲਿਓ ਵੇ, ਟੀਕਾ ਲਵਾ ਦਿਓ। ਬੰਦਾ ਸਾਰੀ ਦਿਹਾੜੀ ਕੰਧਾਂ 'ਚ ਹੀ ਵੱਜਦਾ ਫਿਰਦਾ
ਵੇ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ, ਕੋਟ ਦੁਨੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਹੈ। ਹੈਂ। ਸਾਡੇ ਪਿੰਡਾਂ ਵਾਲੀਆਂ ਨੂੰ ਕਿਹੜੇ ਕੰਮਾਂ ਚੜ੍ਹਦੀਆਂ ਹੁੰਦੀਆਂ, ਇਹ ਤਾਂ ਹਫ਼ਤੇ ਬਾਅਦ ਨਹਾਉਂਦੀਆਂ, ਕੰਧ ਤੋਂ ਦੀ ਆਵਾਜ਼ ਮਾਰ ਕੇ ਪੁੱਛਣਗੀਆਂ ਗਵਾਂਢਣ ਨੂੰ, ਉਹਦੇ ਗੁਰਦੇਵ ਕੁੜੀਏ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ।
ਹਾਂ। ਕੀ?
ਠੀਕ ਹੈ, ਇੱਥੇ ਇੱਕ ਸਾਡਾ ਯਾਰ ਦੋਸਤ ਖੜਾ, ਉਹਦੀ ਬੇਬੇ ਤਾਂ ਭਾਂਡੇ ਮਾਂਜਣ ਵਾਲੇ ਸਾਬਣ ਨਾਲ ਹੀ ਨਹਾ ਲੈਂਦੀ ਹੈ। ਸਾਨੂੰ ਇੰਨਾ ਨਹੀਂ ਪਤਾ ਵੀ ਕੋਈ, ਬਸ ਜਿਹੜਾ ਚੱਲਦਾ ਕੰਮ ਚਲਾਉਨੇ ਆ ਅਸੀਂ।
ਵੇ ਆਹ ਸਾਡੇ ਸ਼ਹਿਰਾਂ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਦੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹੈਂ। ਕੀ ਕਹਿੰਦੀ ਆ?
ਜਾਨੂ ਹਮ ਲੌਂਗ ਡਰਾਈਵ ਪਰ ਚਲੇ।
ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਨੂੰ ਕਹਿਣਗੇ, ਭਾਗਵਾਨ ਗੱਡੀ ਨਵੀਂ ਲਿਆਂਦੀ। ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਵੇ ਤੇਰਾ ਬਹਿ ਗਿਆ ਬੇੜਾ ਵੇ, ਵੇ ਕਰਜ਼ਾ ਚੱਕ ਕੇ ਗੱਡੀ ਲਿਆਇਆ। ਉਹ ਕਹਿੰਦਾ ਮੇਰੇ ਸਾਲ ਦੀ ਪੈਂਤੀ ਹਜ਼ਾਰ ਦੀ ਟਾਟਾ ਸੋਮੋ ਲਿਆ, ਕਿਹੜਾ ਕਰਜ਼ਾ, ਚੱਲ ਬਾਬੇ ਦੇ ਮੱਥਾ ਟੇਕਣ ਚੱਲੀਏ।
ਹਾਂ।
ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ, ਰੋਕੀ ਵੇ ਰੋਕੀ, ਤੇਲ ਚੜ੍ਹ ਗਿਆ, ਉਲਟੀ ਆਉਂਦੀ ਹੈ।
ਵੇ ਕੀ ਹੋ ਗਿਆ?
ਫਿਰ ਉਲਟੀ ਕਰਕੇ ਭਾਰਤ ਦਾ ਨਕਸ਼ਾ ਬਣਾ ਦਿੰਦੀਆਂ ਬਾਰੀ ਤੇ।
ਵੇ ਆਹ ਸਾਡੇ ਸ਼ਹਿਰਾਂ ਨੇ ਜਵਾਕ, ਜਦੋਂ ਛੁੱਟੀਆਂ ਹੁੰਦੀਆਂ ਇਹਨਾਂ ਨੂੰ, ਮੰਮੀ ਪਾਪਾ ਦਾ ਪਤਾ ਕੀ ਪਲਾਨ ਕਰਦੇ ਆ?
ਹਾਂ। ਹਾਂ। ਕੀ?
ਮੰਮੀ ਪਾਪਾ ਹਮ ਕੁੱਲੂ ਮਨਾਲੀ ਚਲੇ। ਤੇ ਉੱਚੀ ਪਹਾੜੀ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਹਾਂ। ਕੀ ਕਹਿੰਦੇ ਆ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਸਾਡੇ ਪਿੰਡਾਂ ਵਾਲੇ ਕਲਸ਼ਣੇ ਐਡੇ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਨਹੀਂ ਜਾਂਦਾ। ਇਹਨਾਂ ਦੀ ਇੱਕੋ ਹੀ ਜਿੱਦ ਹੁੰਦੀ ਆ, ਬੀਬੀ ਐਤਕੀਂ ਨਾ ਛੁੱਟੀਆਂ 'ਚ ਮਾਮੇ ਕੇ ਪਿੰਡ ਜਾਵਾਂਗੇ।
ਹਾਂ।
ਆ ਤੁਹਾਡੇ ਸ਼ਹਿਰਾਂ ਵਾਲੇ ਜਵਾਕ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ। ਸਾਡੇ ਪਿੰਡਾਂ ਵਾਲੇ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, ਬੁੜਿਆ ਲਾਈਂ ਕਰਾਂ ਗੱਡੀ ਸਾਈਡ ਤੇ। ਬਾਂਦਰ ਮਗਰ ਡਲਾ ਚੱਕ ਕੇ ਪੈ ਜਾਂਦੇ ਆ। ਬਾਂਦਰ ਵੀ ਸੋਚਦਾ ਭੱਜਿਆ ਜਾਂਦਾ, ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਤੁਹਾਡੇ ਪਿੰਡਾਂ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿੰਦੇ ਨਾ, ਉਹ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਆ।
ਹਾਂ।
ਭੁਟੋ, ਸਾਡੇ ਪਿੰਡਾਂ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਇੱਕੋ ਹੀ ਗੱਲ ਕਹਿੰਦੇ ਆ, ਹਾਂ ਥੂ, ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ?
ਵੇ ਕੀ?
ਵੇ ਆਹ ਸਾਡੇ ਸ਼ਹਿਰ ਵਾਲੇ ਪਹਿਲੀ ਗੱਲ ਅਫਸੋਸ ਕਰਨ ਜਾਂਦੇ ਨਹੀਂ, ਜੇ ਜਾ ਵੀ ਵੜਨ ਪਤਾ ਕਿਵੇਂ ਕਹਿ- ਕਰਦੇ ਅਫਸੋਸ?
ਹਾਂ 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 ਹਾਂ
ਸੁਸਾਈਡ ਭੈਣ ਜੀ ਬਹੁਤ ਮਾੜਾ ਹੋਇਆ, ਤੇ ਛਿੱਕ ਵੀ ਮਾਰਨੀ ਹੋ ਪਤਾ ਕਿਵੇਂ ਮਾਰਨਗੀਆਂ?
ਹੂੰ ਕਿਵੇਂ?
ਛੀ ਸੌਰੀ।
ਸਾਡੇ ਨਹੀਂ ਪਿੰਡਾਂ ਵਾਲੀਆਂ ਬੇਬੇ, ਇਹ ਤਾਂ ਛਿੱਕ ਤੋਂ ਪਹਿਲਾਂ ਪੰਜ ਮਿੰਟ ਮੂੰਹ ਬਣਾਉਂਦੀਆਂ, ਪਤਾ ਕਿਵੇਂ?
ਵੇ ਕਿਵੇਂ?
ਆ ਸੀ ਨਹੀਂ ਦਿਮਾਗ ਖੁੱਲ ਗਿਆ ਕੁੜੇ ਜਾਏ ਖਾਣੇ ਦਾ। ਅੱਛਾ ਭੂਟੋ ਬਈ, ਸਰਪੰਚ ਹੋਣੀ ਖੜੇ ਆ, ਚਾਚਾ ਸਿਰ ਹੋਣੀ ਖੜੇ ਆ।
ਹਾਂ।
ਪਿੱਛੇ ਜੇ ਸਰਕਾਰ ਨੇ ਐਲਾਨ ਕਰਤਾ, ਕਹਿੰਦੇ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਵੇ ਕੀ? ਤੂੰ ਤਾਂ ਤਿੜ ਗਿਆ ਹੋਣਾ ਫਿਰ।
ਮੈਂ ਤੜ ਗਿਆ ਜਦੋਂ ਭਾਈ ਸਾਹਿਬ ਨੇ ਦੁਬਾਰਾ ਹੋਕਾ ਦਿੱਤਾ ਵੀ ਸਰਕਾਰ ਨੇ ਐਲਾਨ ਕਰਿਆ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ।
ਪੱਟ ਦੀਆਂ ਭੂਟੋ ਸਪੀਟਾਂ ਘਰ ਨੂੰ।
ਫੇਰ?
ਆਉਣ ਸਾਰੀ ਮੈਂ ਕਿਹਾ ਭਾਗਵਾਨ ਨੇ ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ।
ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ।
ਹਾਂ, ਤੇਰੇ ਤਾਂ ਤਿੰਨ ਆ।
ਫੇਰ ਮੈਂ ਕਿਹਾ ਐਵੇਂ ਨਾ ਸਮਝ ਭਾਨੇ ਨੂੰ, ਜਿਹੜੇ ਗਵਾਂਢੀਆਂ ਦੇ ਦੋ ਆਫਟਰ ਆਲ ਉਹ ਵੀ ਆਪਣੇ ਹੀ ਐ। ਮੈਂ ਕਿਹਾ ਖੜ ਜਾ ਕਰਾਂ ਗਵਾਂਢੀਆਂ ਵਾਲੇ ਦੋਨੇ ਲਿਆਵਾਂ। ਜਦੋਂ ਗਵਾਂਢੀਆਂ ਵਾਲੇ ਦੋਨੇ ਲੈ ਕੇ ਆਇਆ, ਮੇਰੇ ਸਾਰ ਖੜੇ ਮੇਰੇ ਵਾਲੇ ਤਿੰਨੇ ਦਿਸਣ ਨਾ।
ਅੱਛਾ।
ਮੈਂ ਕਿਹਾ ਭਗਵਾਨ ਨੇ ਆਪਣੇ ਵਾਲੇ ਕਿੱਧਰ ਗਏ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਫਰਕ ਪੈ ਪੈ ਜਾਂਦਾ ਭੂੜੋ ਫਰਕ।
ਬਹੁਤ ਮਾੜੀ ਹੋਈ ਭਾਈ ਤੇਰੇ ਨਾਲ। ਮੇਰੀ ਗੱਲ ਸੁਣ, ਦੇਖ ਲੈ ਸੁੱਡਲਾ, ਸਾਰੀਆਂ ਸਜੀਆਂ ਧਜੀਆਂ ਫਿਰਦੀਆਂ ਵਿਆਹ 'ਚ।
ਹੈਂ? ਹਾਂ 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 ਹਾਂ।
ਵੇ ਮੈਨੂੰ ਵੀ ਸਜਾ ਦਿਆ ਕਰ ਮਾੜਾ ਮੋਟਾ।
ਨਾ ਤੈਨੂੰ ਕੀ ਹੋਇਆ?
ਆ ਦੇਖ ਲੈ, ਪੈਰ ਤਾਂ ਹੈਗੇ ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਮੇਰੇ ਹੱਥ ਤਾਂ ਹੈਗੇ ਵਿੱਚ ਬੰਗਾ ਹੈ ਨਹੀਂ।
ਹੈ ਨਹੀਂ।
ਵੇ ਆ ਮੇਰੇ ਗਲ ਤਾਂ ਹੈਗਾ ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਵੇ ਕੰਨ ਤਾਂ ਹੈਗਾ, ਦੇਖ ਲੈ ਕਾਂਟੇ ਹੈ ਨਹੀਂ।
ਹੈ ਨਹੀਂ। ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ। ਠੀਕ ਹੈ ਨਾ? ਕੋਈ ਨਹੀਂ, ਲੈ ਲਾਂਗੇ, ਬੇਫਿਕਰ ਰਹਿ। ਸੋ ਤਾੜੀਆਂ ਮਾਰ ਦਿਓ। ਇਹ ਸਰਪੰਚ ਸਾਹਿਬ thank you, ਤੁਸੀਂ ਸਦਾ ਹੀ ਸਰਪੰਚ ਬਣੇ ਰਹੋ। ਸਾਰੀ ਦੁਨੀਆ ਮੁੱਕ ਜਾ, ਤੁਸੀਂ ਫੇਰ ਵੀ ਸਰਪੰਚ ਬਣੇ ਰਹੋ। ਇਕੱਲੇ ਹੀ ਫਿਰਦੇ ਹੋ ਮੈਂ ਪਿੰਡ 'ਚ ਫੈਸਲੇ ਕਰਾਉਂਦੇ। ਸੋ ਤਾੜੀਆਂ ਮਾਰ ਦਿਓ ਜੀ ਖੁੱਲ ਕੇ ਇੱਕ ਵਾਰੀ ਸਾਰੇ। ਬਹੁਤ ਬਹੁਤ ਮਿਹਰਬਾਨੀ, thank you, ਤੇ ਰੱਬ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ।
ਤਾੜੀਆਂ ਬਾਰੇ ਕੀ ਖਿਆਲ ਹੈ ਜੀ ਇੱਕ ਵਾਰ?